ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ ਤੇ ਤੁਸੀਂ ਦੇਖ ਰਹੇ ਹੋ Malwa Punjab ਨਿਊਜ਼। ਅੱਜ ਕੱਲ੍ਹ ਜਿਵੇਂ ਦੇਖੀਏ ਆਪਣੇ ਪੰਜਾਬ ਦੇ ਅੰਦਰ ਘਣੀ ਸੰਘਣੀ ਧੁੰਦ ਛਾਈ ਹੋਈ ਹੈ ਤੇ ਉਸ ਨੂੰ ਦੇਖਦੇ ਹੋਏ ਅਸੀਂ ਮਤਲਬ ਕੁਝ ਰਾਹਗੀਰਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ। ਜਿਵੇਂ ਕਿ ਅੱਜ ਕੱਲ੍ਹ ਕੁਝ ਸਕੂਲਾਂ ਦੀ ਛੁੱਟੀਆਂ ਕੀਤੀਆਂ ਹੋਈਆਂ ਨੇ, ਕੁਝ ਸਕੂਲਾਂ ਦੇ ਬੱਚੇ ਅੱਜ ਵੀ ਸਕੂਲ 'ਚ ਜਾ ਰਹੇ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ। ਬੱਚਿਓ, ਤੁਸੀਂ ਸਕੂਲ ਜਾ ਰਹੇ ਹੋ, ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਬਾਕੀ ਧੁੰਦ ਦੇ ਕਾਰਨ ਔਖਾ ਹੀ ਹੋ ਜਾਂਦਾ।
ਬਹੁਤ ਤੁਰ ਕੇ ਜਾਣਾ ਪੈਂਦਾ ਹੈ ਜੀ।
ਅੱਛਾ।
ਬਾਈਕ
ਬਾਈਕ ਤੇ ਜਾਣਾ ਔਖਾ ਲੱਗਦਾ ਸਵੇਰੇ ਸਵੇਰੇ, ਠੰਡ ਜ਼ਿਆਦਾ ਹੁੰਦੀ ਹੈ।
ਜਿਵੇਂ ਕਿ ਅੱਜ ਕੱਲ੍ਹ ਧੁੰਦ ਜ਼ਿਆਦਾ ਹੈ ਮਤਲਬ, ਔਰ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਤਲਬ ਸਕੂਲ ਦੇ ਪ੍ਰਤੀ ਮਤਲਬ?
ਸਕੂਲ ਦੇ ਪ੍ਰਤੀ ਬਸ ਇਹੀ ਹੈ ਜੀ, ਬਸ ਜਿਹੜੇ ਪੇਪਰ ਹੋ ਰਹੇ ਉਹ ਵਧੀਆ ਲੰਘ ਜਾਣ ਜੇ ਸਰਕਾਰ ਕਰੇ।
ਨਹੀਂ, ਉਹ ਤਾਂ ਦੇਖੀ ਪੜ੍ਹਨ ਤੇ ਡਿਪੈਂਡ ਹੈ ਨਾ।
ਹਾਂਜੀ, ਉਹ ਤਾਂ
ਤੁਸੀਂ ਟਾਈਮ ਤੇ ਦੱਸੋ ਨਾ, ਸਮੇਂ ਤੇ ਵੀ ਦੇਖੀਏ ਤੁਹਾਡਾ ਜਿਹੜਾ ਸਕੂਲ ਦਾ ਸਮਾਂ ਉਹ ਚੇਂਜ ਹੋਣਾ ਚਾਹੀਦਾ ਹੈ ਜਾਂ ਛੁੱਟੀਆਂ ਹੋਣੀਆਂ ਚਾਹੀਦੀਆਂ ਨੇ, ਕੀ ਕੀ ਹੋਣਾ ਚਾਹੀਦਾ ਹੈ?
ਜੇ ਛੁੱਟੀਆਂ ਵਧੀਆ ਹੀ ਹੋਏ, ਜੇ ਛੁੱਟੀਆਂ ਹੋ ਧੁੰਦ ਤਾਂ ਜ਼ਿਆਦਾ ਹਾਂ,
ਬਾਕੀ ਧੁੰਦ ਤਾਂ ਜ਼ਿਆਦਾ ਔਖਾ ਹੀ ਹੋ ਜਾਂਦਾ ਹੈ ਆਣਾ। ਬਾਕੀ ਮੋਟਰਸਾਈਕਲਾਂ ਤੇ ਵੀ ਜਾਣਾ ਔਖਾ ਹੋ ਜਾਂਦਾ ਜੀ ਹੱਥ ਥੱਲੇ।
ਅੱਛਾ ਅੱਛਾ।
ਫਿਰ ਧੁੰਦ ਦੇ ਕਾਰਨ ਆਣਾ ਵੀ ਔਖਾ ਹੋ ਜਾਂਦਾ ਜੀ, ਹਰ ਟਾਈਮ ਤਾਂ ਧੁੰਦ ਹੀ ਰਹਿੰਦੀ ਹੈ।
ਅੱਛਾ ਅੱਛਾ।
ਉਹਦੇ ਕਾਰਨ
ਐਕਸੀਡੈਂਟਾਂ ਦਾ ਖਤਰਾ ਹੁੰਦਾ ਹੈ।
ਹਾਂ ਹਾਂ
ਤੇ ਲੇਟ ਹੋ ਜਾਂਦਾ ਬੰਦਾ।
ਤੇ ਅਸੀਂ ਹੋਰ ਵੀ ਰਾਹਗੀਰਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਕਿ ਅੱਜ ਕੱਲ੍ਹ ਜਿਹੜੀ ਧੁੰਦ ਬਹੁਤ ਜ਼ਿਆਦਾ ਹੈ, ਐਲੀਜੀਬਿਲਟੀ ਬਹੁਤ ਘੱਟ ਹੈ, ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੁਝ ਰਾਹਗੀਰਾਂ ਤੋਂ ਪੁੱਛਾਂਗੇ। ਸਾਡੇ ਨਾਲ ਇੱਕ ਹੋਰ ਜੁੜੇ ਨੇ ਇੱਥੋਂ ਦੇ ਆਪਣੇ ਵੇਦ ਪ੍ਰਕਾਸ਼ ਜੀ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੇਦ ਪ੍ਰਕਾਸ਼ ਜੀ, ਜਿਵੇਂ ਅੱਜ ਕੱਲ੍ਹ ਪੰਜਾਬ ਦੇ ਅੰਦਰ ਸੰਘਣੀ ਧੁੰਦ ਛਾਈ ਹੋਈ ਹੈ, ਐਲੀਜੀਬਿਲਟੀ ਬਹੁਤ ਘੱਟ ਹੈ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਦੇਖੋ, ਇਸ ਤਰ੍ਹਾਂ ਜੀ ਬਹੁਤ ਜ਼ਿਆਦਾ ਠੰਡ ਪੈਣ ਕਰਕੇ ਬੱਚਿਆਂ ਨੂੰ ਨੁਕਸਾਨ ਤਾਂ ਹੈ ਹੀ ਹੈ।
ਹਾਂ ਹਾਂ।
ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਚਲੋ ਉਸ ਕਰਕੇ ਕਿ ਵੀ ਸਰਕਾਰ ਨੇ ਛੋਟੇ ਬੱਚਿਆਂ ਦੀ ਛੁੱਟੀ ਵੀ ਕੀਤੀ ਹੈ ਪੰਜਵੀਂ ਕਲਾਸ ਤੱਕ, ਲੇਕਿਨ ਛੇਵੀਂ ਤੋਂ ਉੱਪਰਲੇ ਬੱਚੇ ਜਿਹੜੇ ਸਕੂਲਾਂ 'ਚ ਆਉਂਦੇ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ।
ਹੂੰ ਹੂੰ ਹੂੰ
ਟਰਾਂਸਪੋਰਟਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ। ਲੇਕਿਨ ਕੁਝ ਸਿਸਟਮ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਵੀ ਚਲੋ ਕੁਝ ਸਰਕਾਰੀ ਸਕੂਲਾਂ ਦੇ ਬੱਚੇ ਨੇ ਜਿਹੜੇ ਉਹ ਪੈਦਲ ਜਾਂਦੇ ਨੇ, ਉਹਨਾਂ ਨੂੰ ਬਹੁਤ ਸਮੱਸਿਆ ਹੈ।
ਹਾਂ ਹਾਂ।
ਤੇ ਜਿਹੜੇ ਟਰਾਂਸਪੋਰਟ ਰਾਹੀਂ ਬੱਚੇ ਆਉਂਦੇ ਨੇ, ਟਰਾਂਸਪੋਰਟ ਨੂੰ ਸਮੱਸਿਆ ਹੈ, ਹਰ ਟਾਈਮ ਰਿਸਕ ਬਣੇ ਰਹਿੰਦਾ ਹੈ ਟਰਾਂਸਪੋਰਟ ਨੂੰ। ਤੇ ਉਸ ਤੋਂ ਬਾਅਦ ਜੇ ਸਕੂਲਾਂ ਨੂੰ ਆਪਸ਼ਨਲ ਦਿੱਤਾ ਜਾਵੇ ਕਿ ਵੀ ਤੁਸੀਂ ਆਪਣੀ ਜ਼ਰੂਰਤ ਅਨੁਸਾਰ, ਜਿਵੇਂ ਕਿ ਏਰੀਏ ਦੇ ਅਨੁਸਾਰ ਟਾਈਮ ਅੱਗੇ ਪਿੱਛੇ ਵੀ ਕਰ ਸਕਦੇ ਨੇ ਕੋਈ। ਹੁਣ ਸਪੋਜ਼ ਕਰੋ ਕਿ ਅਸੀਂ ਇੱਕ ਸਕੂਲ ਚਲਾ ਰਹੇ ਹਾਂ ਕਿ ਵੀ ਜੇ ਟਾਈਮ ਅਸੀਂ ਆਪਣੇ ਸਿਚੁਏਸ਼ਨ ਦੇ ਮੁਤਾਬਿਕ ਚਲਾਈਏ ਕਿ 11 ਵਜੇ ਖੋਲੀਏ, 12 ਵਜੇ ਖੋਲੀਏ, 2 ਘੰਟੇ ਖੋਲੀਏ, ਜੇ ਬੱਚਿਆਂ ਨੂੰ ਪਰਮਾਨੈਂਟ ਛੁੱਟੀ ਦਿੱਤੀ ਜਾਵੇ ਤਾਂ ਬੱਚੇ ਮੌਜ ਮਸਤੀ ਹੀ ਕਰਨਗੇ, ਉਹ ਪੜ੍ਹਾਈ ਨਹੀਂ ਕਰਨਗੇ ਘਰ ਬੈਠ ਕੇ। ਇਹ ਵੀ ਠੀਕ ਸਹੀ ਹੈ।
ਬਟ ਆਪਸ਼ਨਲ ਵੀ ਦਿੱਤਾ ਜਾਵੇ ਵਿਚਾਲੇ।
ਪੂਰਾ ਇੰਤਜ਼ਾਮ ਕਰਕੇ ਉਹ ਚੱਲੇ ਹੋਏ ਨੇ ਠੰਡ ਤੋਂ ਬਚਣ ਦੇ ਲਈ, ਪਰ ਅਸੀਂ ਫਿਰ ਵੀ ਉਹਨਾਂ ਨੂੰ ਰੋਕ ਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਵੇਂ ਤੁਸੀਂ ਹਰ ਰੋਜ਼ ਆਪਣੇ ਕੰਮ ਤੇ ਜਾਂਦੇ ਹੋ, ਆਉਂਦੇ ਹੋ, ਤੁਸੀਂ ਧੁੰਦ 'ਚ ਕੀ ਮਹਿਸੂਸ ਕਰ ਰਹੇ ਹੋ ਹਰ ਰੋਜ਼?
ਮਹਿਸੂਸ ਤਾਂ ਬਹੁਤ ਔਖਾ ਹੋ ਰਿਹਾ ਸਾਨੂੰ ਤਾਂ।
ਹਾਂ ਹਾਂ
ਹਾਂ ਵੀ ਸੜਕ ਵੀ ਸਾਡੀ ਬਹੁਤ ਖਰਾਬ ਹੈ, ਇਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਹਾਂ, ਅੱਛਾ,
ਹਾਂ, ਠੰਡ 'ਚ ਕੰਮ ਤੇ ਕਰਨਾ ਜ਼ਰੂਰੀ ਪੈਣਾ ਪੈਂਦਾ ਹੈ।
ਹੂੰ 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 ਹੂੰ
ਸਾਨੂੰ ਬਹੁਤ ਦਿੱਕਤ ਹੈ ਧੁੰਦ ਦੇ ਕਰਕੇ, ਠੰਡ ਕਰਕੇ ਵੀ ਤੇ ਸੜਕ ਕਰਕੇ ਵੀ।
ਅੱਛਾ।
ਹਾਂ।
ਤੇ ਇਹ ਸਨ ਸਾਡੇ ਨਾਲ ਇੱਥੋਂ ਦੇ ਕੁਝ ਲੋਕਲ ਰਾਹਗੀਰ, ਜਿਨ੍ਹਾਂ ਨੇ ਦੱਸਿਆ ਕਿ ਧੁੰਦ ਦੇ ਕਾਰਨ ਉਹਨਾਂ ਨੂੰ ਕਾਫੀ ਸਮੱਸਿਆ ਆ ਰਹੀ ਹੈ। ਉਹਦੇ ਨਾਲ ਨਾਲ ਜਿਵੇਂ ਦੇਖੀਏ ਇੱਥੋਂ ਦਾ ਜਿਹੜੀ ਸੜਕ ਹੈ, ਸੜਕ ਦਾ ਵੀ ਬੁਰਾ ਹਾਲ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਜੀਵਨ ਅਸਤ ਵਿਅਸਤ ਹੋਇਆ ਪਿਆ ਹੈਗਾ, ਇੱਕ ਹੋਰ ਜ਼ਿਮੀਂਦਾਰ ਆਪਣੇ ਖੇਤਾਂ 'ਚ ਟਹਿਲਦਾ ਹੋਇਆ ਵੀ, ਉਹਦੇ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਅੱਜ ਕੱਲ੍ਹ ਧੁੰਦ ਪੈ ਰਹੀ ਹੈ, ਇਹਦਾ ਫਸਲਾਂ ਤੇ ਕੀ ਅਸਰ ਪਊਗਾ, ਤੇ ਉਹਨੂੰ ਵੀ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਸਾਡੇ ਨਾਲ, ਕਿਉਂਕਿ ਖੇਤ 'ਚ ਜਾਣਾ ਵੀ ਜ਼ਰੂਰੀ ਹੈ ਅੱਜ ਕੱਲ੍ਹ, ਤੇ ਖੇਤ ਦੀ ਸਾਂਭ ਸੰਭਾਲ ਵੀ ਜ਼ਰੂਰੀ ਹੈ। ਤੇ ਜਿਵੇਂ ਆਹ ਦੇਖੋ, ਹੁਣ ਵੀ ਲੋਕਾਂ ਵੱਲੋਂ ਲਾਈਟਾਂ ਲਗਾ ਕੇ ਆਪਣੇ ਜਾ ਰਹੇ ਨੇ। ਜਾਇਆ ਖੇਤ 'ਚ ਸਵੇਰੇ ਸਵੇਰੇ ਮਾਰਿਆ ਗੇੜਾ?
ਹੋਰ ਜੀ।
ਹਾਂ, ਤੇ ਜਿਵੇਂ ਧੁੰਦ ਪੈ ਰਹੀ ਹੈ, ਫਸਲਾਂ ਦਾ ਦੇਖੀ ਨੁਕਸਾਨ ਹੈ ਜਾਂ ਫਾਇਦੇਮੰਦ ਹੈ?
ਫਸਲਾਂ ਦਾ ਤਾਂ ਫਾਇਦਾ ਜੀ।
ਅੱਛਾ।
ਕਣਕਾਂ ਤੋਂ ਉਹ ਸੜਕ 'ਤੇ ਐਕਸੀਡੈਂਟ ਦਾ ਨੁਕਸਾਨ ਹੈ ਜੀ।
ਅੱਛਾ। ਅੱਛਾ ਅੱਛਾ ਅੱਛਾ
भाई हादसे ज्यादा होने लग रहे हैं।
ਅੱਛਾ ਅੱਛਾ ਅੱਛਾ। ਸਾਡੇ ਨਾਲ ਨੇ ਇੱਥੋਂ ਆਪਣੇ ਸਵਾਮੀ ਵਿਵੇਕਾਨੰਦ ਇੰਟਰਨੈਸ਼ਨਲ ਹਾਈ ਸਕੂਲ ਦੇ ਕੋਚ ਨੇ ਜਗਪਾਲ ਸਿੰਘ ਜੀ ਜੱਗੀ ਜੀ, ਉਹਨਾਂ ਤੋਂ ਵੀ ਪੁੱਛਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਠੰਡ ਜ਼ਿਆਦਾ ਪੈ ਰਹੀ ਹੈ ਔਰ ਇਹ ਕੀ ਮਹਿਸੂਸ ਕਰ ਰਹੇ ਨੇ ਅੱਜ ਕੱਲ੍ਹ ਦੀ ਜਿਹੜੀ ਠੰਡ ਨੂੰ, ਤੇ ਪੁੱਛਣ ਦੀ ਕੋਸ਼ਿਸ਼ ਕਰਦੇ। ਇੱਕ ਕੋਚ ਹੋਣ ਦੇ ਨਾਤੇ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਠੰਡ ਪੈ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਠੰਡ ਦਾ ਮੌਸਮ ਹੈ, ਲੇਕਿਨ ਠੰਡ ਤਾਂ ਪਵੇਗੀ, ਇਹਨਾਂ ਦਿਨਾਂ 'ਚ ਪੈਂਦੀ ਹੈ।
ਹਾਂ।
ਜੇਕਰ ਠੰਡ ਵੀ ਨਾ ਹੋਵੇਗੀ ਤਾਂ ਸਾਡੀਆਂ ਫਸਲਾਂ ਵੀ ਨਹੀਂ ਬਣਨਗੀਆਂ।
ਹੂੰ ਹੂੰ ਹੂੰ
ਫਸਲਾਂ ਲਈ ਵੀ ਬਹੁਤ ਜ਼ਰੂਰੀ ਹੈ ਠੰਡ, ਲੇਕਿਨ ਜਿਹੜੇ ਨੌਜਵਾਨ ਯੁਵਾ ਨੇ ਉਹਨਾਂ ਨੂੰ ਨਹੀਂ ਮੰਨਣੀ ਚਾਹੀਦੀ ਠੰਡ।
ਹੂੰ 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 ਹਾਂ ਹਾਂ ਹਾਂ
ਸਵੇਰੇ ਉੱਠਣ, ਜਾ ਕੇ ਗਰਾਊਂਡ ਜਾਣ।
ਹਾਂ ਹਾਂ
ਅਤੇ ਮੇਰੀ ਤਾਂ ਇਹ ਰਿਕੁਐਸਟ ਹੈ ਕਿ ਹੋਣਹਾਰ ਬੱਚਿਆਂ ਨੂੰ ਸਵੇਰੇ ਇੱਕ ਵਾਰੀ ਠੰਡੇ ਪਾਣੀ 'ਚ ਜ਼ਰੂਰ ਨਹਾ ਲੈਣਾ ਚਾਹੀਦਾ।
ਹੂੰ। ਠੰਡੇ ਪਾਣੀ ਤੇ ਜੀ?
ਜੀ ਹਾਂ,
ਠੰਡੇ ਪਾਣੀ ਤੇ ਦੇਖੀ ਦੋ ਕੋਹ ਦੇਖੀ ਦੂਰ ਭੱਜਦੇ ਨੇ ਬੱਚੇ ਜੀ।
ਬਿਲਕੁਲ ਉਹੀ ਭੱਜਦੇ ਨੇ ਜੀ। ਇੱਕ ਵਾਰ ਨਹਾ ਕੇ ਤੁਸੀਂ ਵੀ ਪ੍ਰੈਕਟੀਕਲ ਦੇਖੋ ਮੇਵਾ ਜੀ ਕਰਕੇ, ਜੇ ਤੁਹਾਨੂੰ ਪੂਰੇ ਦਿਨ ਠੰਡ ਲੱਗਦੀ ਤਾਂ ਮੈਨੂੰ ਫੜ ਲਓ ਆ ਕੇ ਤੁਸੀਂ।
ਹਾਂ ਹਾਂ। ਅੱਛਾ ਜੀ।
ਬਿਲਕੁਲ ਵੀ ਇਹ ਸਾਡਾ ਪ੍ਰੈਕਟੀਕਲ ਹੈ ਜੀ, ਘੱਟੋ ਘੱਟ 40 ਸਾਲਾਂ ਦਾ।
ਅੱਛਾ ਜੀ।
ਹਾਂਜੀ, ਸਵੇਰੇ ਠੰਡੇ ਪਾਣੀ 'ਚ ਨਹਾਓ, ਜਿਹੋ ਜਿਹਾ ਮਰਜ਼ੀ ਠੰਡਾ ਹੋਵੇ, ਭਾਵੇਂ ਭਾਖੜਾ ਦਾ ਚੱਲਦਾ ਹੋਵੇ, ਭਾਵੇਂ ਕੱਛੀ ਦਾ ਚੱਲਦਾ ਹੋਵੇ, ਭਾਵੇਂ ਮੋਟਰ ਦਾ ਹੋਵੇ, ਭਾਵੇਂ ਆਪਣੀ ਟੈਂਕੀ ਦਾ ਕਿਉਂ ਨਾ ਹੋਵੇ।
ਹਾਂਜੀ। ਹਾਂ। ਅੱਛਾ।
ਮੈਂ ਤਾਂ ਰੋਜ਼ ਟੈਂਕੀ ਦੇ ਪਾਣੀ 'ਚ ਨਹਾਉਂਦਾ ਸਟੋਰ।
ਅੱਛਾ ਜੀ।
ਤਾਂ ਠੰਡ ਤੋਂ ਕੋਈ ਮਹਿਸੂਸ ਨਹੀਂ ਹੁੰਦੀ, ਪਰ ਹੈ ਨਾਰਮਲ ਟੈਂਪਰੇਚਰ ਡਾਊਨ ਹੈ, ਪਰ ਨਹੀਂ ਮੰਨਣਾ ਚਾਹੀਦਾ ਇੰਨਾ ਕੁ।
ਹਾਂ ਹਾਂ ਹਾਂ।
ਜਿੰਨੇ ਕੁ ਵਿਹਲੜ ਬੰਦੇ ਆ ਉਹਨਾਂ ਨੂੰ ਜ਼ਿਆਦਾ ਠੰਡ ਲੱਗਦੀ ਹੈ, ਸਗੋਂ ਕੰਮ ਕਰਦੇ ਬੰਦੇ ਨੂੰ ਜਾਂ ਕੋਈ ਹੋਰ ਪ੍ਰੈਕਟਿਸ ਕਰਦੇ ਨੂੰ, ਕੋਈ ਵੀ ਵਰਕ ਕਰੋ ਤੁਸੀਂ, ਨਹੀਂ ਠੰਡ ਲੱਗੂਗੀ ਤੁਹਾਨੂੰ ਬਿਲਕੁਲ ਵੀ। ਹੁਣ ਤਾਂ ਬਲਕਿ ਘਟਦਾ ਜਾ ਰਿਹਾ ਠੰਡ ਦਾ ਟੈਂਪਰੇਚਰ ਵੀ।
ਵੈਸੇ ਤੁਸੀਂ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਠੰਡ ਤੋਂ ਬਚਾਅ ਵਾਸਤੇ?
ਬਜ਼ੁਰਗਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਆਪਣਾ ਉਹ ਠੰਡ ਤੋਂ ਬਚਾਅ ਕਰਨ, ਕੋਸ਼ਿਸ਼ ਕਰਨ ਕਿ ਜ਼ਿਆਦਾ ਉਮਰ ਦੇ ਹਿਸਾਬ ਨਾਲ ਉਹ ਆਪਣਾ ਕੱਪੜੇ ਲੀੜੇ ਵਧੀਆ ਪਾਉਣ, ਰਜਾਈ 'ਚ ਬੈਠਣ, ਥੋੜ੍ਹਾ ਬਹੁਤਾ ਘੁੰਮਣ ਫਿਰਨ।
ਹਾਂਜੀ ਹਾਂ। ਹਾਂ ਹਾਂ ਹਾਂ। ਹੂੰ
ਹੁਣ ਤਾਂ ਧੁੱਪ ਵੀ ਨਿਕਲਣ ਲੱਗੀ ਥੋੜ੍ਹੀ ਥੋੜ੍ਹੀ ਦੇਰ, ਘੰਟਾ 2 ਘੰਟੇ, ਲੇਕਿਨ ਉਹ ਧੁੱਪ ਸੇਕਣ।
ਹੂੰ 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 ਹੂੰ।
ਅਤੇ ਬੱਚਿਆਂ ਨੂੰ ਆਪਾਂ ਕਹਿੰਦੇ ਹਾਂ ਠੰਡ ਲੱਗਦੀ ਹੈ, ਪਰ ਨਹੀਂ ਲੱਗਦੀ ਬੱਚਿਆਂ ਨੂੰ ਠੰਡ।
ਅੱਛਾ।
ਗੌਰਮੈਂਟ ਨੇ ਵੀ ਛੁੱਟੀਆਂ ਕਰਕੇ ਜ਼ੋਰ ਲਾ ਲਿਆ, ਮਾਪੇ ਫਿਰ ਵੀ ਕਹਿੰਦੇ ਨੇ ਜੀ ਹੱਥ ਬੰਨ੍ਹ ਕੇ ਬੇਨਤੀ, ਇਹਨਾਂ ਨੂੰ ਸਕੂਲੇ ਲੈ ਜਾ ਕਰੋ।
ਹਾਂ
ਘਰੋਂ ਟੋਪਾ ਪਾ ਲੈਂਦੇ ਨੇ, ਬੂਟ ਜੁਰਾਬ ਪਾ ਲੈਂਦੇ ਨੇ, ਕੋਟ ਪਾ ਲੈਂਦੇ ਨੇ, ਘਰੇ ਤਾਂ ਕੁਛ ਵੀ ਨਹੀਂ ਪਾਉਂਦੇ ਇਹ, ਨਾ ਇਹ ਟਿਕਦੇ, ਗਲੀਆਂ 'ਚ ਫਿਰਦੇ ਰਹਿੰਦੇ ਨੇ, ਕਦੇ ਸਾਈਕਲ ਹੀ ਚਲਾ ਲਈ, ਕਦੇ ਗਲੀਆਂ 'ਚ ਭੱਜ ਗਏ, ਕਦੇ ਖੇਤਾਂ 'ਚ ਭੱਜ ਗਏ, ਗੱਡੇ 'ਚ ਬੈਠ ਕੇ।
ਹੂੰ। ਅੱਛਾ।
ਇਹ ਕੰਮ ਹੈ ਬੱਚਿਆਂ ਦਾ ਤਾਂ ਜੀ। ਪਰ ਬੱਚਿਆਂ ਨੂੰ ਠੰਡ ਨਹੀਂ ਲੱਗਦੀ, ਅਸੀਂ ਲਵਾਉਂਦੇ ਉਹਨਾਂ ਨੂੰ ਜ਼ਿਆਦਾ ਠੰਡ, ਮਹਿਸੂਸ ਕਰਾਉਂਦੇ ਹਾਂ ਵੀ ਠੰਡ ਹੈ।
ਹਾਂ ਹਾਂ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡੇ ਮੇਵਾ ਜੀ ਪਹੁੰਚਣ 'ਤੇ, ਇੱਥੇ ਇਲਾਕੇ ਦੀ ਕਵਰੇਜ ਕਰਨ 'ਤੇ, ਤੇ ਤੁਹਾਨੂੰ ਜੀ ਆਇਆਂ ਨੂੰ। ਇਹੋ ਜਿਹੀ ਖਬਰਾਂ ਪਹੁੰਚਾਓ ਗੌਰਮੈਂਟ ਤੱਕ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਖਬਰਾਂ ਚੱਲਦੀਆਂ ਰਹਿਣ। ਬਹੁਤ ਬਹੁਤ ਧੰਨਵਾਦ ਜੀ।